ਹਾਂਜੀ ਸਾਧ ਸੰਗਤ ਜੀ, ਕਰੋ ਜੀ ਦਰਸ਼ਨ ਦਰਬਾਰ ਸ਼੍ਰੀ ਗੁੱਗਾ ਮਾੜੀ ਸੁਨਾਮ, ਜਿੱਥੇ ਅੱਜ ਦਾ ਦਿਨ ਮੇਲੇ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ। ਸੋ ਸਾਡਾ ਚੈਨਲ ਅੱਜ ਆਪ ਸਭ ਸੰਗਤਾਂ ਨੂੰ ਦਰਬਾਰ ਗੁੱਗਾ ਮਾੜੀ ਸੁਨਾਮ ਵਿਖੇ ਲੈ ਕੇ ਆਇਆ ਹੈ। ਸੋ ਸਾਡੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲਦਾ ਰਹੇ, ਅਸੀਂ ਤੁਹਾਨੂੰ ਇਸੇ ਤਰ੍ਹਾਂ ਹੀ ਪੰਜਾਬ ਦੇ ਗੁਰਧਾਮਾਂ ਦੇ ਦਰਸ਼ਨ ਕਰਵਾਉਂਦੇ ਰਹੀਏ। ਆਜੋ ਸੰਗਤ, ਚੱਲਦੇ ਹਾਂ ਜੀ ਅੰਦਰ। ਦੇਖੋ ਜੀ, ਬਾਬਾ ਜੀ ਦੇ ਦਰਬਾਰ ਨੂੰ ਇਹ ਜੋ ਰਸਤਾ ਹੈ ਇਹ ਜਾਂਦਾ ਹੈ। ਸਾਹਮਣੇ ਆਪ ਸਭ ਸੰਗਤਾਂ ਬਾਬਾ ਜੀ ਦੇ ਦਰਬਾਰ ਦੇ ਜੋ ਦਰਸ਼ਨ ਨੇ ਉਹ ਕਰ ਸਕਦੇ ਹੋ। ਅਸੀਂ ਤੁਹਾਨੂੰ ਇਸ ਜੋ ਅਸਥਾਨ ਦਾ ਹਰ ਇੱਕ ਜਗ੍ਹਾ ਬਣੀ ਹੋਈ ਹੈ ਉਸ ਦੇ ਦਰਸ਼ਨ ਕਰਵਾਵਾਂਗੇ। ਸਭ ਤੋਂ ਪਹਿਲਾਂ ਭਗਵਾਨ ਭੋਲੇਨਾਥ ਜੀਆਂ ਦਾ ਸ਼ਿਵ ਮੰਦਿਰ ਇਸ ਜਗ੍ਹਾ ਸੁਸ਼ੋਭਿਤ ਹੈ। ਸੋ ਸਾਹਮਣੇ ਤੁਸੀਂ ਨੰਦੀ ਮਹਾਰਾਜ ਜੀ ਨੂੰ ਦੇਖ ਸਕਦੇ ਹੋ ਤੇ ਅੰਦਰ ਭਗਵਾਨ ਭੋਲੇਨਾਥ ਜੀਆਂ ਦਾ ਜੋ ਮੰਦਿਰ ਹੈ ਉਹ ਬਣਿਆ ਹੋਇਆ ਹੈ। ਆਪਾਂ ਅੰਦਰ ਵੀ ਚੱਲਾਂਗੇ। ਹਾਂਜੀ ਸਾਧ ਸੰਗਤ ਜੀ, ਇਹ ਭਗਵਾਨ ਸ਼ਿਵ ਜੀ ਦਾ ਮੰਦਿਰ ਹੈ ਜੋ ਇਸ ਜਗ੍ਹਾ ਸੁਸ਼ੋਭਿਤ ਹੈ। ਸੋ ਅਸੀਂ ਤੁਹਾਨੂੰ ਇਸ ਮੰਦਿਰ ਦਾ ਜੋ ਦਰਸ਼ਨ ਕਰਵਾਵਾਂਗੇ। ਭਗਵਾਨ ਸ਼ਿਵ ਜੀਆਂ ਦੇ ਮੰਦਿਰ ਤੋਂ ਬਾਅਦ ਸ਼ਿਵ ਗੋਰਖ ਧਾਮ ਵਿਖੇ ਲੈ ਕੇ ਆਏ ਜੀ ਆਪ ਸਭ ਨੂੰ। ਸੋ ਕਰੋ ਜੀ ਦਰਸ਼ਨ ਸ਼੍ਰੀ ਸ਼ਿਵ ਗੋਰਖ ਧਾਮ ਜੀਆਂ ਦੇ ਸੁਨਾਮ ਵਿਖੇ, ਜੋ ਬਹੁਤ ਹੀ ਪ੍ਰਾਚੀਨ ਮੰਦਿਰ ਦੇ ਰੂਪ ਦੇ ਵਿੱਚ ਸ਼ੋਭਿਤ ਹੈ। ਸੋ ਜੋ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ, ਇਹ ਸਿੱਧ ਗੁਰੂ ਸ਼੍ਰੀ ਗੋਰਖਨਾਥ ਜੀ ਨੇ। ਹਾਂਜੀ ਦੋਸਤੋ, ਸਾਹਮਣੇ ਆਪ ਸਭ ਸੰਗਤਾਂ ਦਰਬਾਰ ਸ਼੍ਰੀ ਗੁੱਗਾ ਮਾੜੀ ਸੁਨਾਮ ਦੇ ਦਰਸ਼ਨ ਕਰ ਰਹੇ ਹੋ। ਸੋ ਅਸੀਂ ਤੁਹਾਨੂੰ ਇਸ ਦੇ ਅੰਦਰ ਵੀ ਲੈ ਕੇ ਚੱਲਾਂਗੇ। ਸੋ ਕੋਸ਼ਿਸ਼ ਕਰਾਂਗੇ ਇਸ ਦਰਬਾਰ ਦਾ ਹਰ ਇੱਕ ਦ੍ਰਿਸ਼ ਆਪ ਜੀ ਨਾਲ ਰੂਬਰੂ ਕਰਨ ਦੀ। ਸੋ ਜਦੋਂ ਕਦੇ ਵੀ ਸੰਗਤ ਨੂੰ ਮੌਕਾ ਮਿਲੇ, ਸੋ ਇਸ ਦਰਬਾਰ ਦੇ ਦਰਸ਼ਨ ਕਰਨ ਜ਼ਰੂਰ ਆਇਓ ਜੀ, ਕਿਉਂਕਿ ਸੰਤਾਂ ਮਹਾਂਪੁਰਸ਼ਾਂ ਦੇ ਜੋ- ਜੋ ਦਰਸ਼ਨ ਹੁੰਦੇ ਨੇ, ਉਹ ਜਨਮਾਂ ਜਨਮਾਂ ਦੇ ਪਾਪ ਦਰਸ਼ਨ ਮਾਤਰ ਨਾਲ ਹੀ ਕੱਟ ਦਿੰਦੇ ਨੇ। ਸੋ ਸੰਗਤਾਂ ਗਰਮੀ ਹੋਣ ਕਰਕੇ ਥੋੜ੍ਹੀਆਂ ਘੱਟ ਆ ਰਹੀਆਂ ਨੇ, ਪਰ ਮੇਲੇ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਦਿਨ ਸ਼੍ਰੀ ਗੁੱਗਾ ਮਾੜੀ ਸੁਨਾਮ ਜੀ। ਸੰਗਤਾਂ ਦੇ ਆਉਣ ਜਾਣ ਵਾਸਤੇ ਬਹੁਤ ਹੀ ਸੁਚੱਜਾ ਪ੍ਰਬੰਧ ਕੀਤਾ ਗਿਆ ਹੈ ਡੇਰੇ ਵੱਲੋਂ, ਤਾਂ ਕਿ ਭੀੜ ਭੜੱਕੇ ਦੇ ਵਿੱਚ ਸੰਗਤਾਂ ਹਰਾਸਮੈਂਟ ਨਾ ਹੋਵੇ। ਸੋ ਆਪਾਂ ਚੱਲਦੇ ਹਾਂ ਜੀ ਬਾਬਾ ਜੀ ਦੇ ਦਰਬਾਰ, ਦਰਬਾਰ ਸ਼੍ਰੀ ਗੁੱਗਾ ਮਾੜੀ ਸੁਨਾਮ ਵਿਖੇ ਜੀ। ਲਓ ਜੀ ਸੰਗਤੇ, ਕਰੋ ਜੀ ਦਰਸ਼ਨ ਬਾਬਾ ਜੀ ਦੇ। ਸੋ ਇਸ ਜਗ੍ਹਾ ਸੁਸ਼ੋਭਿਤ ਨੇ ਸਾਡੇ ਜੋ ਬਾਬਾ ਜੀ ਨੇ। ਸੋ ਬਾਬਾ ਜੀ ਦਾ ਦਰਬਾਰ ਤੇ ਬਾਬਾ ਜੀ ਇਸ ਜਗ੍ਹਾ ਸੁਸ਼ੋਭਿਤ ਹਨ ਜੀ। ਸੋ ਸੰਗਤਾਂ ਬਾਹਰ ਆਉਂਦੀਆਂ ਨੇ। ਸੋ ਬਾਹਰ ਆਉਣ ਤੋਂ ਬਾਅਦ ਸੰਗਤਾਂ ਜੋ ਇਸ ਜਗ੍ਹਾ ਪਹੁੰਚਦੀਆਂ ਨੇ। ਸੋ ਬਹੁਤ ਹੀ ਖੂਬਸੂਰਤ ਬਾਬਾ ਜੀ ਦਾ ਦਰਬਾਰ, ਜਿੱਥੇ ਸਭ ਸੰਗਤਾਂ ਨਤਮਸਤਕ ਹੁੰਦੀਆਂ ਨੇ। ਹਾਂਜੀ ਸਾਧ ਸੰਗਤ ਜੀ, ਇਹ ਜੋ ਦਰਬਾਰ ਸਾਹਿਬ ਹੈ, ਇਹ ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਰਾਮ ਜੀ ਦਾਸ ਉਹਨਾਂ ਦਾ ਸਥਾਨ ਬਣਿਆ ਹੋਇਆ ਹੈ। ਸੋ ਕਰੋ ਜੀ ਦਰਸ਼ਨ ਸੰਤ ਬਾਬਾ ਰਾਮ ਜੀ ਦਾਸ ਜੀਆਂ ਦੇ। ਸੋ ਇਸੇ ਹੀ ਦਰਬਾਰ ਸਾਹਿਬ ਦੇ ਵਿੱਚ ਮਾਂ ਕਾਲੀ ਜੀ ਦਾ ਜੋ ਮੰਦਿਰ ਹੈ, ਉਹ ਵੀ ਸੁਸ਼ੋਭਿਤ ਹੈ। ਸੋ ਅਸੀਂ ਤੁਹਾਨੂੰ ਇਸ ਦੇ ਵੀ ਦਰਸ਼ਨ ਕਰਵਾਵਾਂਗੇ। ਜੈਕਾਰਾ ਸੱਚੀਆਂ ਜੋਤਾਂ ਵਾਲੀ ਮਾਤਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਤੇ ਨਾਲ ਹੀ ਭੈਰੋਨਾਥ ਦੀ ਜੀਆਂ ਦਾ ਜੋ ਮੰਦਿਰ ਹੈ, ਉਹ ਵੀ ਸੁਸ਼ੋਭਿਤ ਹੈ। ਕਰੋ ਜੀ ਦਰਸ਼ਨ ਭੈਰੋਨਾਥ ਜੀਆਂ ਦੇ। ਸੋ ਇਸੇ ਹੀ ਦਰਬਾਰ ਸ਼੍ਰੀ ਗੁੱਗਾ ਮਾੜੀ ਵਿਖੇ ਇਹ ਜੋ ਮੰਦਿਰ ਨੇ, ਇਹ ਬਣੇ ਹੋਏ ਨੇ। ਸੋ ਹੁਣ ਅਸੀਂ ਤੁਹਾਨੂੰ ਬਾਬਾ ਸ਼੍ਰੀ ਰਾਮ ਜੀ ਦਾਸ ਗੁੱਗਾ ਮਾੜੀ ਵਾਲੇ, ਜਿਨ੍ਹਾਂ ਦਾ ਸਥਾਨ ਇਸ ਜਗ੍ਹਾ ਵੀ ਬਣਿਆ ਹੋਇਆ ਹੈ, ਉਹਨਾਂ ਦੇ ਵੀ ਦਰਸ਼ਨ ਕਰਵਾਵਾਂਗੇ। ਹਾਂਜੀ ਸੰਗਤ ਜੀ, ਹੁਣ ਆਪਾਂ ਚੱਲਾਂਗੇ ਜੀ ਬਾਬਾ ਜੀ ਪਾਸ, ਉਹਨਾਂ ਤੋਂ ਇਸ ਜਗ੍ਹਾ ਦਾ ਜੋ ਇਤਿਹਾਸ ਹੈ ਉਹ ਸਰਵਣ ਕਰਾਂਗੇ। ਇਸ ਜਗ੍ਹਾ ਤੇ ਸਾਡੇ ਜੋ ਕਮੇਟੀ ਮੈਂਬਰ ਨੇ ਉਹ ਬੈਠ ਕੇ ਸੰਗ ਸੰਗਤਾਂ ਆਉਣ ਜਾਣ ਵਾਲੀਆਂ ਨੂੰ ਜੋ ਵੀ ਕੋਈ ਗੱਲਬਾਤ ਪੁੱਛਣੀ ਹੁੰਦੀ ਹੈ ਉਸ ਬਾਰੇ ਜਾਣਕਾਰੀ ਦਿੰਦੇ ਨੇ, ਤੇ ਨਾਲ ਹੀ ਅਸੀਂ ਤੁਹਾਨੂੰ ਇਸੇ ਗੁੱਗਾ ਮਾੜੀ ਦੇ ਵਿੱਚ ਵਰਤ ਰਿਹਾ ਹੈ, ਬਣ ਰਿਹਾ ਹੈ, ਉਸ ਦਾ ਵੀ ਪੂਰਾ ਜੋ ਹਾਲ ਹੈ ਉਹ ਦਿਖਾਵਾਂਗੇ। ਇਸ ਜਗ੍ਹਾ ਤੇ ਪ੍ਰਸ਼ਾਦਾ ਪਾਣੀ ਬਣਾਇਆ ਜਾ ਰਿਹਾ ਹੈ। ਇੰਨੀ ਗਰਮੀ ਹੋਣ ਦੇ ਬਾਵਜੂਦ ਇਹਨਾਂ ਦੀ ਇਸ ਸੇਵਾ ਨੂੰ ਸਾਡਾ ਚੈਨਲ Ruhani Punjab ਦਿਲੋਂ ਧੰਨਵਾਦ ਕਰਦਾ ਜੀ। ਸੋ ਇਸ ਜਗ੍ਹਾ ਕੇ ਬਾਬਾ ਜੀ ਦਾ ਪ੍ਰਸ਼ਾਦ ਚੌਲਾਂ ਦਾ ਤੇ ਬਾਬਾ ਜੀ ਦਾ ਜੋ ਰਸੋਈ ਹੈ ਤੇ ਉਹ ਬਣੀ ਹੋਈ ਹੈ ਜੀ। ਤੇ ਇਸ ਜਗ੍ਹਾ ਤੇ ਸੰਗਤਾਂ ਬੜੇ ਪਿਆਰ ਅਤੇ ਸ਼ਰਧਾ ਦੇ ਨਾਲ ਭੋਜਨ ਪਾਣੀ ਛਕਦੀਆਂ ਨੇ ਅਤੇ ਸੇਵਾਦਾਰ ਵੀਰ ਬੜੇ ਹੀ ਪ੍ਰੇਮ ਅਤੇ ਸ਼ਰਧਾ ਦੇ ਨਾਲ ਛਕਾਉਂਦੇ ਹਨ। ਸੋ ਇਹ ਗੁੱਗਾ ਮਾੜੀ ਸੁਨਾਮ ਦਾ ਜੋ ਪੂਰਾ ਹਾਲ ਹੈ ਆਪ ਸਭ ਸੰਗਤਾਂ ਦੇ ਰੂਬਰੂ ਕੀਤਾ ਗਿਆ ਜੀ। ਸੋ ਹੁਣ ਅਸੀਂ ਆਪ ਸਭ ਜੀਆਂ ਨੂੰ ਬਾਬਾ ਜੀ ਪਾਸੋਂ ਇਸ ਜਗ੍ਹਾ ਦਾ ਜੋ ਇਤਿਹਾਸ ਹੈ ਉਹ ਪੂਰਾ ਸੁਣਾਉਣ ਦੀ ਜੋ ਕੋਸ਼ਿਸ਼ ਕਰਾਂਗੇ ਜੀ। ਧੰਨਵਾਦ ਜੀ। ਹਾਂਜੀ ਸਾਧ ਸੰਗਤ ਜੀ, ਹੁਣ ਅਸੀਂ ਸ਼੍ਰੀ ਦਰਬਾਰ ਸੀ੍ ਗੁਗਾ ਮਾੜੀ ਸੁਨਾਮ ਦੇ ਜੋ ਮੁੱਖ ਸੇਵਾਦਾਰ ਨੇ ਬਾਬਾ ਜੀ ਪਾਸੋਂ ਇਸ ਜਗ੍ਹਾ ਦਾ ਜੋ ਇਤਿਹਾਸ ਹੈ ਉਹ ਸੁਣਾਂਗੇ। ਹਾਂਜੀ ਬਾਬਾ ਜੀ, ਕਰੋ ਜੀ ਸ਼ੁਰੂ।
ਬਾਬਾ ਜੀ ਦਰਬਾਰ ਗੁੱਗਾ ਮਾੜੀ ਸੁਨਾਮ ਛਤਰੀ ਚੌਹਾਨ ਗੁੱਗਾ ਵੀਰ ਜੀ ਬਾਗੜ ਦੇ ਰਾਣੇ ਹੋਏ ਨੇ, ਜਿਨ੍ਹਾਂ ਨੂੰ ਸਾਰੀਆਂ ਕੌਮਾਂ ਪੂਰੀ ਸ਼ਰਧਾ ਨਾਲ, ਪੂਰੇ ਸਤਿਕਾਰ ਨਾਲ ਧਿਆਉਂਦੇ ਨੇ। ਹਰ ਸਾਲ ਬਾਬਾ ਜੀ ਦੀ ਮਾੜੀ ਤੇ ਭਾਦੋਂ ਦਾ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਬਾਬਾ ਜੀ ਦੇ ਚਰਨ ਸੇਵਕ, ਸ਼ਹਿਰ ਦੇ ਲੋਕ, ਹਰ ਕੌਮ ਦੇ ਬੰਦੇ ਇਸ ਦਰਬਾਰ ਤੇ ਆ ਕੇ ਸਜਦਾ ਕਰਦੇ ਨੇ। ਹਰ ਤਰ੍ਹਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਹਰ ਇੱਕ ਦੁਕਾਨਾਂ ਲੱਗਦੀਆਂ ਨੇ, ਹਰ ਇੱਕ ਬੰਦਾ ਉਰੇ ਆ ਕੇ ਦਰਬਾਰ ਤੇ ਸਜਦਾ ਕਰਕੇ ਜਾਂਦੇ ਨੇ।
ਹਾਂਜੀ ਬਾਬਾ ਜੀ, ਇਹ ਦਰਬਾਰ ਹੈ ਜੋ ਕਿੰਨਾ ਟਾਈਮ ਪੁਰਾਣਾ ਹੈ ਜੀ?
ਇਹ ਅਸੀਂ ਸਾਡੇ ਬਜ਼ੁਰਗਾਂ ਤੋਂ ਸੁਣਦੇ ਹਾਂ ਜੀ, ਸੱਤਰ ਪਚੱਤਰ ਸਾਲ ਪੁਰਾਣਾ ਦਰਬਾਰ ਹੈ ਜੀ। ਤੇ ਉਸੇ ਟਾਈਮ ਤੋਂ ਇੱਥੇ ਸਾਵਣ ਦਾ ਵੀ ਮੇਲਾ ਭਰਦਾ ਹੈ ਤੇ ਭਾਦੋਂ ਦਾ ਵੀ ਮੇਲਾ ਭਰਦਾ ਹੈ। ਬੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਾਉਣ ਵਾਸਤੇ। ਬਾਬਾ ਜੀ ਦੇ ਸੇਵਾਦਾਰ ਆਪਣੀ ਆਪਣੀ ਛਟੀ ਲੈ ਕੇ ਆਉਂਦੇ ਨੇ ਤੇ ਭਾਦੋਂ ਦੇ ਸਾਵਣ ਦੇ ਦੋਨੇ ਮੇਲਿਆਂ ਤੇ ਰਾਤ ਨੂੰ ਬਾਬਾ ਜੀ ਦੀ ਚੌਕੀ ਭਰਦੀ ਹੈ ਤੇ ਹਰ ਜੋ ਵੀ ਸੰਗਤ ਉਰੇ ਆ ਕੇ ਆਪਣੀਆਂ ਮੁਰਾਦਾਂ ਪੂਰੀਆਂ ਹਰ ਬੰਦਾ ਕਰਵਾ ਕੇ ਜਾਂਦਾ ਜੀ ਗੁੱਗਾ ਮਾੜੀ ਦਰਬਾਰ ਸੁਨਾਮ ਤੋਂ।
ਤੇ ਘਰੋਂ ਕੀ ਲੈ ਕੇ ਆਉਣਾ ਪੈਂਦਾ ਬਾਬਾ ਜੀ ਜਦੋਂ ਲੋਕ ਆਉਂਦੇ ਨੇ?
ਘਰੋਂ ਆਪਣੀ ਆਪਣੀ ਸ਼ਰਧਾ ਹੁੰਦੀ ਹੈ ਜੀ, ਕੱਚੀ ਲੱਸੀ ਲੈ ਕੇ ਆਉਂਦੇ ਨੇ, ਸੇਵੀਆਂ ਲੈ ਕੇ ਆਉਂਦੇ ਨੇ, ਸ਼ੱਕਰ ਲੈ ਕੇ ਆਉਂਦੇ ਨੇ, ਪਤਾਸੇ ਲੈ ਕੇ ਆਉਂਦੇ ਨੇ, ਮਿੱਠੇ ਪੂੜੇ ਵੀ ਲੈ ਕੇ ਆਉਂਦੇ ਨੇ, ਖੰਮਣੀ ਵੀ ਲੈ ਕੇ ਆਉਂਦੇ ਨੇ। ਹਰ ਬੰਦੇ ਦੀ ਆਪਣੀ ਆਪਣੀ ਸ਼ਰਧਾ ਹੈ। ਹੁਣ ਜਿਨ੍ਹਾਂ ਨੇ ਬੀਜੇ ਲਵਾਣੇ ਹੁੰਦੇ ਨੇ, ਉਹ ਆਪਣੇ ਸਾਬਰ ਬੋਰੀਏ ਦਾ ਦਰਬਾਰ ਹੈ ਬਾਬਾ ਜੀ ਦਾ, ਉਹ ਪਲਾਸਟਿਕ ਦੇ ਜਹਾਜ਼ ਚੜਾ ਕੇ ਜਾਂਦੇ ਨੇ ਇੱਥੇ ਵੀਜ਼ਾ ਲਵਾਉਣ ਵਾਸਤੇ। ਤੇ ਹਰ ਤਰ੍ਹਾਂ ਦਾ ਮਤਲਬ ਜਿਵੇਂ ਵੀ ਕਿਸੇ ਦੀ ਸ਼ਰਧਾ ਹੁੰਦੀ ਹੈ, ਉਹ ਸਮਾਨ ਆਪਣਾ ਲੈ ਕੇ ਆਉਂਦੇ ਨੇ ਨਾਲ।
ਤੇ ਬਾਬਾ ਜੀ ਤੁਹਾਡਾ ਕੀ ਕੰਮ ਆ ਉਰੇ?
ਮੈਂ ਬਸ ਸੇਵਾਦਾਰੀ ਕਰਦੇ ਹਾਂ ਜੀ, ਬਾਬਾ ਜੀ ਦੇ ਚਰਨਾਂ ਦੇ ਸੇਵਕ ਹਾਂ।
ਹਾਂਜੀ ਮਹਾਰਾਜ ਜੀ, ਦੱਸਿਓ ਜੀ, ਤੁਹਾਡਾ ਨਾਮ ਦੱਸਿਓ ਜੀ।
ਮੇਰਾ ਨਾਮ ਵਿਜੇ ਕੁਮਾਰ ਗਰਗ ਹੈ ਤੇ ਗੁੱਗਾ ਮਾੜੀ ਪ੍ਰਬੰਧਕ ਕਮੇਟੀ ਦਾ ਮੈਂ ਚੇਅਰਮੈਨ ਆ ਤੇ ਨਾਲ ਬਾਬਾ ਜੀ ਦੇ ਸੇਵਾਦਾਰ ਆ। ਤਕਰੀਬਨ ਮੈਨੂੰ ਦੋ ਹਜ਼ਾਰ ਚਾਰ ਤੋਂ ਬਾਬਾ ਜੀ ਦੀ ਸੇਵਾ ਨਿਭਾਉਂਦੇ ਆ ਰਹੇ ਹਾਂ ਤੇ ਉਹ ਤੋਂ ਪਹਿਲਾਂ ਸਾਡੇ ਪਿਤਾ ਜੀ ਸੀ, ਤੇਰਾਂ ਚੌਦਾਂ ਸਾਲ ਉਹਨਾਂ ਨੇ ਸੇਵਾ ਨਿਭਾਈ ਹੈ ਇੱਥੇ ਦੀ ਤੇ ਅਸੀਂ ਸਾਰੇ ਜਣੇ ਬਾਬਾ ਜੀ ਦੇ ਸੇਵਾਦਾਰ ਹਾਂ। ਤੇ ਬਾਬਾ ਜੀ ਦੀਆਂ ਬਾਬਾ ਜੀ ਨੂੰ ਹਰ ਹਰ ਪ੍ਰਕਾਰ ਦਾ ਹਰ ਆਦਮੀ ਛੋਟਾ ਬੜਾ ਕੋਈ ਵੀ ਹੈ, ਉਹ ਬਾਬਾ ਜੀ 'ਚ ਆਸਥਾ ਹੈ ਪੂਰੀ।
ਚਰਨਾਂ ਦੀ ਸੇਵਾ।
ਤੇ ਬਾਬਾ ਜੀ ਦਾ ਜਿਹੜਾ ਮੇਲਾ ਲੱਗਦਾ ਹੈ, ਭਾਦੋਂ ਦਾ ਵੀ ਮੇਲਾ ਲੱਗਦਾ ਹੈ ਤੇ ਪਹਿਲਾਂ ਮੇਲਾ ਲੱਗਦਾ ਹੈ ਹਰ ਨੌਮੀ ਨੂੰ, ਤੇ ਬਹੁਤ ਵੱਧ ਚੜ੍ਹ ਕੇ ਹਰ ਇੱਕ ਆਦਮੀ ਇੱਥੇ ਨਤਮਸਤਕ ਹੁੰਦੇ ਨੇ।
ਤੇ ਮਹਾਰਾਜ ਜੀ, ਜਿਹੜੀ ਇਹ ਮੇਲਾ ਲੱਗਿਆ ਹੋਇਆ, ਇਹ ਜਗ੍ਹਾ ਦਾ ਕੋਈ ਕੋਈ ਹੈ ਕੋਈ ਸਿਸਟਮ ਜੀ ਕਿ ਆਪਦੀ ਮਰਜ਼ੀ ਨਾਲ ਹੀ ਲੋਕ ਆ ਕੇ ਲਾ ਲੈਂਦੇ ਨੇ ਜੀ?
ਨਹੀਂ, ਸਿਸਟਮ ਬਣਿਆ ਹੋਇਆ ਜੀ, ਸਾਰੇ ਪੁੱਛ ਕੇ ਲਗਾਉਂਦੇ ਨੇ ਤੇ ਉਹਨਾਂ ਦੀ ਜਿੱਥੇ ਤੱਕ ਹੈਗੀ ਅਸੀਂ ਬਾਬਾ ਜੀ ਦੀ ਪਰਚੀ ਵੀ ਕੱਟਦੇ ਹਾਂ ਉਹਨਾਂ ਦੀ,
ਅੱਛਾ ਜੀ।
ਠੀਕ ਹੈ ਜੀ।
ਹਾਂਜੀ, ਪਰਚੀ ਤੋਂ ਬਿਨਾਂ ਤਾਂ ਕੋਈ ਲਾਉਂਦਾ ਨਹੀਂ ਹੈ। ਬਾਕੀ ਗਰੀਬ ਆਦਮੀ ਨੇ ਜੇ ਕੋਈ ਵੈਸੇ ਵੀ ਲਗਾ ਲੈਂਦਾ ਤਾਂ ਵੀ ਅਸੀਂ ਉਹਨੂੰ ਜਵਾਬ ਨਹੀਂ ਦਿੰਦੇ।
ਮੈਂ ਉਹੀ ਪੁੱਛਦਾ ਸੀ, ਅਸੀਂ ਬਹੁਤ ਜ਼ਿਆਦਾ ਮੇਲਿਆਂ ਤੇ ਜਾਂਦੇ ਹਾਂ ਜੀ, ਸਾਰੇ ਮੇਲੇ ਕਵਰ ਕਰਦੇ ਹਾਂ ਪੰਜਾਬ ਦੇ।
ਹਾਂਜੀ, ਹਾਂਜੀ।
ਹਰ ਇੱਕ ਦੁਕਾਨਦਾਰ ਇੱਕੋ ਹੀ ਗੱਲ ਕਹਿੰਦਾ ਕਿ ਸਾਡੀ ਲੁੱਟ ਹੁੰਦੀ ਹੈ ਜੀ।
ਨਹੀਂ, ਇੱਥੇ ਇਹੋ ਜਿਹੀ ਇੱਥੇ ਇਹੋ ਜਿਹੀ ਕੋਈ ਨਹੀਂ। ਜੇ ਕੋਈ ਆਦਮੀ ਕਹਿੰਦਾ ਮੈਂ ਗਰੀਬ ਆ, ਦੇਖੋ ਇੱਥੇ ਇੱਕ ਹੋਰ ਹੈ, ਜਿੰਨੇ ਦੁਕਾਨਦਾਰ ਇੱਥੇ ਮੇਲਾ ਮੇਲੇ ਤੇ ਆਉਂਦੇ ਨੇ ਉਹਨਾਂ ਨੂੰ ਅਸੀਂ ਫ੍ਰੀ ਭੋਜਨ ਕਰਾਉਂਦੇ ਹਾਂ, ਚਾਹ ਪਾਣੀ ਪਿਲਾਉਂਦੇ ਹਾਂ, ਉਹਨਾਂ ਦੀ ਸੇਵਾ ਕਰਦੇ ਹਾਂ ਉਲਟਾ।
ਲੰਗਰ ਪਾਣੀ ਦੀ ਵਿਵਸਥਾ ਕਰਦੇ ਹਾਂ ਸਾਰਾ।
ਲੰਗਰ ਪਾਣੀ ਦੀ ਪੂਰੀ ਵਿਵਸਥਾ ਉਹਨਾਂ ਵਾਸਤੇ।
ਠੀਕ ਹੈ ਜੀ, ਧੰਨਵਾਦ ਜੀ।
ਹੈਗਾ।
ਹਾਂਜੀ ਸੰਗਤ ਜੀ, ਜਿੰਨਾ ਕਰਕੇ ਅਸੀਂ ਇਸ ਦਰਬਾਰ ਤੇ ਪਹੁੰਚੇ ਹਾਂ, ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ ਕਾਫੀ ਟਾਈਮ ਤੋਂ, ਪੰਦਰਾਂ ਸਾਲਾਂ ਤੋਂ, ਸਾਡੇ ਨਾਲ ਬਾਬਾ ਜੀ ਬਾਬਾ ਨਛੱਤਰ ਸਿੰਘ ਜੀ ਆਪ ਸਭ ਦੇ ਰੂਬਰੂ ਕਰਨ ਜਾ ਰਹੇ ਹਾਂ, ਜੋ ਇਸ ਦਰਬਾਰ ਦੇ ਵਿੱਚ ਮਤਲਬ ਹੱਡ ਗੋਡਿਆਂ ਦੀ ਮਾਲਸ਼ ਦੀ, ਟੁੱਟੇ ਭੱਜਿਆਂ ਦੀ ਸਭ ਸੇਵਾ ਕਰਦੇ ਨੇ। ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਜੀ। ਇਹਨਾਂ ਪਾਸੋਂ ਵੀ ਜਾਣਾਂਗੇ ਕਿ ਇਹਨਾਂ ਨੂੰ ਇਸ ਦਰਬਾਰ ਦੀ ਸੇਵਾ ਕਰਕੇ ਕੀ ਅਨੁਭਵ ਹੁੰਦਾ ਜੀ। ਹਾਂਜੀ ਬਾਬਾ ਜੀ, ਜੀ ਦੱਸੋ।
ਮਨ ਦੀ ਸ਼ਾਂਤੀ ਮਿਲਦੀ ਹੈ ਜੀ ਤੇ ਲੋਕਾਂ ਸੇਵਾ ਕਰਕੇ ਆਨੰਦ ਮਿਲਦਾ ਵਧੀਆ।
ਜਿਹੜੇ ਜਿਹੜੇ ਲੋਕਾਂ ਦੇ ਉਹ ਠੀਕ ਕਰਦੇ ਜੀ ਹੱਡ ਗੋਡੇ, ਉਹ ਤੋਂ ਬਾਅਦ ਜਿਹੜੀ ਸੰਤੁਸ਼ਟੀ ਹੈ ਜੀ, ਉਹਦਾ ਕੋਈ ਸਾਨੂੰ ਦੱਸਿਆ ਜਾਵੇ।
ਇਹਦਾ ਬਾਬੇ ਦੀ ਸੇਵਾ ਲੱਗੀ ਹੋਈ, ਬਾਬੇ ਦੀ ਸੇਵਾ ਕਰਦੇ ਆ ਜੀ, ਇਸ ਤੋਂ ਕੁਝ ਮੰਗਦੇ ਨਹੀਂ ਹੈਗੇ।
ਬਾਬੇ ਦੀ ਕਿਰਪਾ ਨਾਲ।
ਹਾਂ, ਬਾਬੇ ਦੀ ਕਿਰਪਾ ਨਾਲ ਠੀਕ ਹੁੰਦੇ ਨੇ ਸਾਰੇ ਲੋਕ, ਕੋਈ ਵੀ ਆ ਜਾਏ ਜੀ।
ਧੰਨਵਾਦ ਜੀ। ਹਾਂਜੀ ਸਾਧ ਸੰਗਤ ਜੀ, ਦਰਬਾਰ ਸ਼੍ਰੀ ਗੁੱਗਾ ਮਾੜੀ ਸੁਨਾਮ ਵਿਖੇ ਸਾਨੂੰ ਪ੍ਰਧਾਨ ਜੀਆਂ ਦੇ ਵੀ ਦਰਸ਼ਨ ਹੋਏ ਨੇ, ਇਹਨਾਂ ਨਾਲ ਵੀ ਮਿਲਾਵਾਂਗੇ ਤੁਹਾਨੂੰ। ਹਾਂਜੀ ਪ੍ਰਧਾਨ ਜੀ, ਤੁਹਾਡਾ ਨਾਮ ਦੱਸੋ ਜੀ।
ਗਿਰਧਾਰੀ ਲਾਲ ਜਿੰਦਲ ਜੀ।
ਤੇ ਕੀ ਇੱਥੇ ਸੇਵਾ ਕੀ ਕਰਦੇ ਜੀ?
ਇਹਨਾਂ ਦੀ ਬਸ ਇਹਨਾਂ ਦੀ ਸੇਵਾ 'ਚ ਹੀ ਹਾਜ਼ਰ ਹੈ, ਬਾਬਾ ਦੀ ਸੇਵਾ 'ਚ ਹਾਜ਼ਰ ਹੈ। ਇਹ ਬਲਾ ਹਾਂਜੀ।
ਆਉਦਾ ਅਹੁਦਾ ਕੀ ਹੈ ਜੀ ਇੱਥੇ?
ਮੈਂ ਇੱਥੋਂ ਦਾ ਪ੍ਰਧਾਨ ਹੈ ਜੀ, ਬਾਬਾ ਰਾਮ ਜੀ ਦਾ।
ਬਾਬਾ ਰਾਮ ਜੀ ਦਾ ਦੇ ਜੋ ਅਸਥਾਨ ਬਣਿਆ ਹੋਇਆ, ਉਹਨਾਂ ਦੇ ਪ੍ਰਧਾਨ ਨੇ ਜੀ।
ਹਾਂਜੀ।
ਬਾਬਾ ਜੀ, ਸੇਵਾ ਕਰਦੇ ਹੋ, ਮਤਲਬ ਮਨ ਨੂੰ ਸ਼ਾਂਤੀ ਹੈ?
ਬਹੁਤ ਵੱਡੀ ਸ਼ਾਂਤੀ ਜੀ, ਬਹੁਤ ਦੇਣ ਹੈ ਇਹਨਾਂ ਦੀ, ਬਹੁਤ ਦੇਣ ਹੈ।
ਕ- ਕਦੋਂ ਕਦਾ ਬਣਿਆ ਜੀ ਇਹ ਸਥਾਨ?
ਬਹੁਤ ਪੁਰਾਣਾ ਜੀ, ਬਹੁਤ ਪੁਰਾਣਾ ਜੀ।
ਕਾਫੀ ਟਾਈਮ ਤੋਂ ਪੁਰਾਣਾ ਜੀ।
ਹਾਂਜੀ, ਸੱਤਰ ਅੱਸੀ ਸਾਲ ਤੋਂ ਜ਼ਿਆਦਾ ਹੀ ਹੋ ਗਏ ਹੋਣਗੇ।
ਠੀਕ ਹੈ ਜੀ, ਧੰਨਵਾਦ ਜੀ ਪ੍ਰਧਾਨ ਜੀ।